ਪਟਿਆਲਾ ਦੇ ਬਾਜ਼ਾਰ ਦੇ ਵਿੱਚ ਨੌਜਵਾਨ ਦਾ ਚਾਕੂ ਮਾਰ ਕੇ ਕਤਲ ਕੀਤਾ ਗਿਆ ਲੋਕ ਖੜੇ ਦੇਖਦੇ ਰਹੇ ਤੇ ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਪਰ ਇੱਕ ਸਵਾਲ ਅਜੇ ਤੱਕ ਬੜਿਆ ਹੋਇਆ ਸੀ ਆਖਰਕਾਰ ਕਿਉਂ ਇਹ ਮਰਡਰ ਕੀਤਾ ਗਿਆ ਕਰਨ ਨਾਮ ਦਾ ਨੌਜਵਾਨ ਜੋ ਕਿ 22 ਸਾਲਾਂ ਦਾ ਸੀ ਉਸ ਦਾ ਮਰਡਰ ਕੀਤਾ ਗਿਆ ਪਟਿਆਲਾ ਚ 2 ਦਿਨ ਪਹਿਲਾਂ ਇਸ ਮਰਡਰ ਨੂੰ ਕਰਨ ਵਾਲੇ ਸੀ ਅੰਸ਼ ਤੇ ਉਸ ਦੇ 4 ਸਾਥੀ ਕੁੱਲ 5 ਨੌਜਵਾਨਾਂ ਨੇ ਮਿਲ ਕੇ ਮਰਡਰ ਕੀਤਾ ਜਿਸ ਦੀ ਕਹਾਣੀ ਅੱਜ ਤੁਹਾਨੂੰ ਦੱਸਦਿਆਂ ਕਿ ਆਖਰਕਾਰ ਕਿਉਂ ਗੱਲ ਇੱਥੇ ਤੱਕ ਪਹੁੰਚੀ ਤੇ ਇੱਕ ਲੜਕੀ ਦਾ ਇਸ ਸਾਰੀ ਕਹਾਣੀ ਦੇ ਵਿੱਚ ਕੀ ਰੋਲ ਹੈ ਦਰਸਲ ਅੰਸ਼ ਤੇ ਉਸਦੇ ਸਾਥੀ ਇਹ ਉਸ ਨੂੰ ਲੈ ਕੇ ਨਰਾਜ਼ ਚੱਲ ਰਹੇ ਸੀ ਕਰਨ ਤੋਂ ਕਿਉਂਕਿ ਇੱਕ ਲੜਕੀ ਜਿਸ ਨੂੰ ਅੰਸ਼ ਪਸੰਦ ਕਰਦਾ ਅੰਸ਼ ਦੀ ਉਸੇ ਦੇ ਨਾਲ ਗੱਲਬਾਤ ਹੈ ਤੇ ਉਸੇ ਗੱਲ ਨੂੰ ਲੈ ਕੇ ਕਰਨ ਨੂੰ ਪਹਿਲਾਂ ਕਈ ਵਾਰ ਧਮਕੀਆਂ ਦੇ ਚੁੱਕੇ ਸੀ ਕਰਨ ਨੂੰ ਅੰਸ਼ ਨੇ ਪਹਿਲਾਂ ਵੀ ਕਈ ਵਾਰ ਵਾਰਨ ਕੀਤਾ ਕਿ ਉਸ ਲੜਕੀ ਦੇ ਨਾਲ ਗੱਲਬਾਤ ਕਰਨ ਤੋਂ ਹਟ ਜਾਏ ਨਹੀਂ ਤਾਂ ਅੰਜਾਮ ਬੁਰਾ ਹੋਏਗਾ ਪਰ ਕਰਨ ਨੇ ਉਸ ਦੀ ਗੱਲ ਨਹੀਂ ਮੰਨੀ ਇਸੇ ਗੱਲ ਨੂੰ ਲੈ ਕੇ ਪਹਿਲਾ ਵੀ ਇਹ ਦੋਵੇਂ ਜੋ ਨੇ ਇੱਕ ਦੂਸਰੇ ਦੇ ਆਮੋ ਸਾਹਮਣੇ ਹੋਏ ਤੇ ਅੰਸ਼ ਇਸ ਦੇ ਉੱਤੇ ਤੈਸ਼ ਆ ਕੇ ਉਸ ਤੇ ਪਲਾਨਿੰਗ ਬਣਾਈ ਕਿ ਉਹ ਹੁਣ ਕਰਨ ਨੂੰ ਨਹੀਂ ਛੱਡੇਗਾ ਇਸ ਦੇ ਚੱਲਦੇ ਹੀ ਦੋ ਦਿਨ ਪਹਿਲਾਂ ਅੰਸ਼ ਆਪਣੇ ਸਾਥੀਆਂ ਨੂੰ ਲੈ ਕੇ ਉੱਥੇ ਪਹੁੰਚਿਆ ਜਿਸ ਦੇ ਵਿੱਚ ਇੱਕ ਨਾਬਾਲਗ ਵੀ ਸ਼ਾਮਲ ਹੈ ਕੁੱਲੇ ਪੰਜ ਜੋ આરોપી ਨੇ ਹੁਣ ਫੜੇ ਗਏ ਨੇ ਇਸ ਦੇ ਵਿੱਚ ਇੱਕ ਨਾਬਾਲਗ ਹੈ ਤੇ ਚਾਰ ਹੁਣ ਮਾਮਲਾ ਉਹਨਾਂ ਤੇ ਵੀ ਦਰਜ ਕੀਤਾ ਗਿਆ ਏ ਇਹ ਸਾਰੇ ਪਹੁੰਚੇ ਜਿੱਥੇ ਪਟਿਆਲਾ ਦੇ ਬਾਜ਼ਾਰ ਦੇ ਵਿੱਚ ਕਰਨ ਆਪਣੇ ਦੋਸਤ ਦੇ ਨਾਲ ਨਿਕਲਿਆ ਹੋਇਆ ਸੀ ਉਸ ਦੇ ਉੱਤੇ ਹਮਲਾ ਕੀਤਾ ਕਈ ਚਾਕੂ ਦੇ ਵਾਰ ਕੀਤੇ ਤੇ ਇੱਕ ਵਾਰ ਐਸਾ ਹੋਇਆ ਜੋ ਕਿ ਕਰਨ ਦੇ ਸਿੱਧਾ ਜਾ ਕੇ ਛਾਤੀ ਤੇ ਲੱਗਿਆ ਤੇ ਕਰਨ ਦੇ ਦਿਲ ਦੇ ਉੱਤੇ ਗੰਭੀਰ ਸੱਟ ਲੱਗੀ ਤੇ ਜ਼ਿਆਦਾ ਖੂਨ ਵਹਿ ਜਾਣ ਦੇ ਨਾਲ ਕਰਨ ਦੀ ਮੌਤ ਹੋ ਗਈ 22 ਸਾਲਾਂ ਦਾ ਕਰਨ ਜਦ ਉਸਦੇ ਮਾਤਾ ਨੂੰ ਇਸ ਬਾਰੇ ਪੁੱਛਿਆ ਗਿਆ ਤਾਂ ਉਹ ਕਹਿੰਦੇ ਦੋਸਤ ਤਾਂ ਕਈ ਵਾਰ ਆਇਆ ਕਰਦੇ ਸੀ ਮੈਨੂੰ ਕਿਸੇ ਤੇ ਕੋਈ ਸ਼ੱਕ ਨਹੀਂ ਪਰ ਉਹਨਾਂ ਨੂੰ ਕੀ ਪਤਾ ਸੀ ਕਿ ਕੇਵਲ ਕਰਨ ਜੋ ਇੱਕ ਲੜਕੀ ਦੇ ਨਾਲ ਫੋਨ ਤੇ ਗੱਲਬਾਤ ਕਰ ਰਿਹਾ ਇੱਕ ਚੈਟਿੰਗ ਕਰਨੀ ਹੀ ਉਸ ਨੂੰ ਐਨੀ ਮਹਿੰਗੀ ਪੈ ਜਾਏਗੀ ਕਿ ਉਸ ਨੂੰ ਆਪਣੀ ਜਾਨ ਦੇ ਕੇ ਉਸ ਦੀ ਕੀਮਤ ਚੁਕਾਉਣੀ ਪੈਣੀ ਹੈ ਹਾਲਾਕੀ ਅੰਸ਼ ਜਾਂ ਫਿਰ ਦੋ ਉਸਦੇ ਜੋ ਹੋਰ ਸਾਥੀ ਨੇ ਉਹਨਾਂ ਦਾ ਤਾਂ ਬੈਕਗ੍ਰਾਉਂਡ ਪਹਿਲਾਂ ਤੋਂ ਵੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਜਿਸ ਤੇ 307 ਦੇ ਪਹਿਲਾਂ ਪਰਚੇ ਨੇ ਇਹਨਾਂ ਦੇ ਵਿੱਚੋਂ ਕੁਝ ਦੇ ਉੱਤੇ ਲੁੱਟਖੋਹ ਦੇ ਵੀ ਪਹਿਲਾਂ ਪਰਚੇ ਦਰਜ ਨੇ ਤੇ ਹੁਣ ਮਰਡਰ ਕੇਸ ਦੇ ਵਿੱਚ ਇਹ ਪੰਜੇ ਦੇ ਪੰਜੇ ਫੜੇ ਗਏ ਨੇ ਜਿੱਤੇ ਪੁਲਿਸ ਹੁਣ ਪੂਰੇ ਮਾਮਲੇ ਦੀ ਜਾਂਚ ਕਰਨ ਤੋਂ ਬਾਅਦ ਚ ਖੁਲਾਸੇ ਕਰ ਚੁੱਕੀ ਹੈ ਕੀ ਕੁਝ ਕਿਹਾ ਪੁਲਿਸ ਨੇ ਹੁਣ ਤੁਹਾਨੂੰ ਸੁਣਾਉਂਦੇ ਆ ਰਿਪੋਰਟ ਹੋਇਆ ਸੀਗਾ 6 ਸਤੰਬਰ 2024 ਨੂੰ ਦੋ ਦਿਨ ਤੋਂ 6 ਸਤੰਬਰ 2024 ਨੂੰ ਦੁਪਹਿਰ ਸ਼ਾਮ ਦੀ ਗੱਲ ਹੈ ਸ਼ਾਮ ਨੂੰ ਇੱਕ ਕਰਨ ਨਾਮ ਦਾ ਮੁੰਡਾ ਸੀ ਉਮਰ 23 ਸਾਲ ਇਹ ਆਪਣੇ ਦੋਸਤ ਨਾਲ ਜਾ ਰਿਹਾ ਸੀ ਮੋਟਰਸਾਈਕਲ ਤੇ ਉਸ ਤੇ ਪੰਜ ਬੰਦਿਆਂ ਨੇ ਹਮਲਾ ਕਰਕੇ ਛੁਰਾ ਮਾਰ ਕੇ ਉਹਦਾ ਕਤਲ ਕਰ ਦਿੱਤਾ ਸੀ ਸੋ ਇਹ ਕਾਫੀ ਬੇਸ਼ਿਆਣਾ ਤਰੀਕੇ ਨਾਲ ਤੁਸੀਂ ਕਹਿ ਸਕਦੇ ਹੋ ਕਿ ਉਹਦਾ ਕਤਲ ਕੀਤਾ ਗਿਆ ਸੀ ਜਦੀ ਵੀਡੀਓ ਵੀ ਬਣੀ ਸੀ ਸੋ ਕਾਫੀ ਇਹਦੇ ਨਾਲ ਲੋਕਾਂ 'ਚ ਸਹਿਮ ਵੀ ਹੋਇਆ ਸੀ ਕ੍ਰੀਏਟ ਹੋਇਆ ਸੀ ਸੋ ਇਹਦੇ 'ਚ ਮਾਮਲੇ ਦੀ ਸੰਜੀਦਗੀ ਨੂੰ ਸਮਝਦੇ ਹੋਏ ਇੱਕ ਸਪੈਸ਼ਲ ਟੀਮ ਕ੍ਰੀਏਟ ਕੀਤੀ ਗਈ ਐਸਪੀ ਡੀ ਸਾਭ ਦੀ ਐਸਪੀ ਸਿਟੀ ਐਸਪੀ ਸਿਟੀ 1 ਡੀਐਸਪੀ ਡੀ ਇਨਚਾਰਜ ਸੀਆਈਏ ਤੇ ਐਸਐਚਓ ਸੇ ਬੱਲ ਲੈਂਗੇ ਸੋ ਇਹ ਸਾਰੀ ਟੀਮ ਨੇ ਬੜਾ ਚੰਗਾ ਕੰਮ ਕਰਦੇ ਹੋਏ ਅਗਲੇ ਦਿਨੀ ਦੋ ਬੰਦੇ ਇਹਦੇ ਚ ਅਰੈਸਟ ਕਰ ਲਏਗੇ ਸੀ ਜਿਹੜੇ ਕਿ ਅਮਨ ਮੀਤ ਤੇ ਯוגਰਾਜ ਨੇ ਟੋਟਲ ਪੰਜ ਇਹਦੇ ਚ ਦੋਸ਼ੀ ਸੀ ਇੱਕ ਜੁਵਨਾਈਲ ਸੋ ਜਿਹੜੇ ਬਾਕੀ ਤਿੰਨ ਦੋਸ਼ੀ ਸੀ ਉਹ ਵੀ ਅਗਲੇ ਦਿਨ ਅਰੈਸਟ ਕਰ ਲਏ ਗਏ ਨੇ ਇਹਦੇ ਵਿੱਚ ਦੋ ਇਹਦੇ ਵਿੱਚ ਮੋਟਰਸਾਈਕਲ ਵਰਤੇ ਗਏ ਸੀ ਪੂਰੀ ਵਾਰਦਾਤ ਦੇ ਵਿੱਚ ਉਹ ਦੋਵੇਂ ਮੋਟਰਸਾਈਕਲ ਵੀ ਬਰਾਮਦ ਕਰ ਲਏ ਗਏ ਨੇ ਤੇ ਜਿਹੜਾ ਛੁੜਾ ਇੱਕ ਜਿਹਦੇ ਨਾਲ ਉਹਨੂੰ ਮਾਰਿਆ ਗਿਆ ਸੀ ਉਹ ਵੀ ਬਰਾਮਦ ਕਰ ਲਿਆ ਗਿਆ ਜਿਹੜੇ ਇਹਨਾਂ ਦੇ ਕ੍ਰਿਮੀਨਲ ਰਿਕਾਰਡ ਹੈ ਪੰਜਾਬ ਦਾ ਸਿንስ 1 ਇਸ ਜੁਵਨਾਈਲ ਸੋ ਉਹਦੇ ਬਾਰੇ ਨਾਮ 윌 ਨਾਟ ਡਿਸਕਲੋਸ ਬਟ ਉਹਦੇ ਤੇ ਵੀ ਇੱਕ ਪਰਚਾ ਜਿਹੜਾ ਹੋਣ ਵਾਲਾ ਹੈ 302 ਦਾ ਉਹ ਹੈ ਅਦਰਵਾਈਜ਼ ਜਿਹੜੇ ਬਾਕੀ ਚਾਰ ਬੰਦੇ ਨੇ ਯוגਰਾਜ ਤੇ ਪਹਿਲਾ ਕ੍ਰਿਮੀਨਲ ਰਿਕਾਰਡ ਨਹੀਂ ਹੈ ਪਹਿਲਾ ਪਰਚਾ ਅਮਨमीत ਜਿਹੜਾ 7 ਤਰੀਕ ਨੂੰ ਫੜਿਆ ਗਿਆ ਸੀ ਯוגਰਾਜ ਦੇ ਨਾਲ ਉਹਦੇ ਤੇ ਪਹਿਲਾਂ ਇੱਕ ਪਰਚਾ 307 ਦਾ ਲੁੱਟਖੋ ਦਾ ਜਿਹੜਾ ਅੰਸ਼ ਹੈ ਉਹਦੇ ਤੇ ਦੋ ਪਰਚੇ ਨੇ ਪਹਿਲਾਂ ਇੱਕ 307 ਦਾ ਦੋਨੋਂ 307 ਦੇ ਪਰਚੇ ਨੇ ਤੇ ਜਿਹੜਾ ਚੌਥਾ ਬੰਦਾ ਸੀਗਾ ਤਰुण ਕ੍ਰਿਪਾਲ ਉਹਦੇ ਤੇ ਵੀ ਇੱਕ ਪਰਚਾ ਦਰਜ ਹੈ ਸੋ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਪਹਿਲਾਂ ਹੈਗਾ ਕਿਸੇ ਕੁੜੀ ਨੂੰ ਲੈ ਕੇ ਇਹਨਾਂ ਦਾ ਆਪਸ 'ਚ ਰੌਲਾ ਸੀਗਾ ਅਨਸ਼ੋ ਆਸ ਦਾ ਮੇਨ ਪਰਸਨ ਜਿਹਦੀ ਲੜਾਈ ਸੀ ਕਰਨ ਨਾਲ ਤੇ ਬਾਕੀ ਉਹਦੇ ਯਾਰ ਦੋਸਤ ਸੀ ਜਿਹੜੇ ਉਹਦੇ ਨਾਲ ਆਏ ਸੀ ਸੋ ਇਹਦੇ 'ਚ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਏ ਗਏ ਨੇ ਦੋ ਦੋਸ਼ੀਆਂ ਨੂੰ 7 ਤਰੀਕ ਨੂੰ ਜਦੋਂ ਅਰੈਸਟ ਕਰਨ ਗਈ ਸੀ ਪੁਲਿਸ ਉੱਥੇ ਇਹਨਾਂ ਦਾ ਐਕਸੀਡੈਂਟ ਵਾਇਆ ਜਿਹਦੇ 'ਚ ਕਾਫੀ ਮੇਜਰ ਹਨਾ ਸੱਟਾਂ ਲੱਗੀਆਂ ਸੋ ਹਸਪੀਟਲ 'ਚ ਐਡਮਿਟ ਕੀਤਾ ਗਿਆ ਇਹਨਾਂ ਨੂੰ ਹਸਪੀਟਲ 'ਚ ਜੇਰੇ ਇਲਾਜ ਨੇ ਸੋ ਇਲਾਜ ਤੋਂ ਬਾਅਦ ਉਹਨਾਂ ਨੂੰ ਫਿਰ ਉਸ ਤੋਂ ਬਾਅਦ ਜਿਹੜੀ ਕਾਨੂੰਨੀ ਕਾਰਵਾਈ ਹੋ ਕੀਤੀ ਜਾਊਗੀ ਅਗਲੀ ਬਾਕੀਆਂ ਨੂੰ ਰਿਮਾਂਡ ਲਈ ਪੇਸ਼ ਕੀਤਾ ਜਾਊਗਾ ਕੋਰਟ 'ਚ ਤੇ ਰਿਮਾਂਡ ਲੈ ਕੇ ਹੋਰ ਵੀ ਇਹਦੇ ਜਿਹੜੇ ਤਫ਼ਤੀਸ਼ 'ਚ ਫਾਈਨਲ ਪੁਆਇੰਟਸ ਕੱਢਣ ਵਾਲੇ ਨੇ ਉਹ ਕੀਤੇ ਜਾਣਗੇ ਅੱਗੇ ਸਰ ਵੀ ਤਾਂ ਜਿਹੜਾ ਮਿਰਤੀਕ ਨੌਜਵਾਨ ਹੈ ਇਸ ਤੇ ਵੀ ਕੀ ਮਾਮਲਾ ਕਰਦੇ ਨਹੀਂ ਇਹਦਾ ਕ੍ਰਿਮੀਨਲ ਰਿਪੋਰਟ ਕੋਈ ਨਹੀਂ ਹੈ ਕਲੀਨ ਹੈ ਇਹਦਾ ਕ੍ਰਿਮੀਨਲ ਰਿਪੋਰਟ ਤੜਕੀ ਨੂੰ ਲੈ ਕੇ ਦੱਸਦੇ ਵੀ ਜਿਹੜੇ ਇਹਨਾਂ ਦੇ ਨਾਲ ਸੀ ਉਹ ਕੀ ਮਾਮਲਾ ਸੀ ਉਹ ਉਹ ਮਾਮਲਾ ਇਹ ਸੀਗਾ ਜਿਹੜੀ ਅੰਸ਼ ਦੀ ਉਹ ਨੌਮ ਸੀਗੀ ਕੁੜੀ ਤੇ ਜਿਹੜਾ ਮਰਨ ਵਾਲਾ ਸੀ ਉਹ ਨੂੰ ਮੈਸੇਜ ਵਗੈਰਾ ਕਰਦਾ ਸੀ ਜਿਹਦੇ ਕਰਕੇ ਇਹ ਗੁੱਸੇ ਸੀ ਉਹਦੇ ਨਾਲ ਤੇ ਇਹਨਾਂ ਨੇ ਆ ਕੇ ਉਹਨੂੰ ਕੁੱਟ ਕੇ ਤੇ ਬਾਅਦ ਚ ਛੁਰਾ ਮਾਰ ਕੇ ਉਹਦਾ ਕਤਲ ਕਰ ਦਿੱਤਾ ਸੋਸ਼ਲ ਮੀਡੀਆ ਤੇ ਵੀ ਤੱਕ ਦੇ ਦੋ ਤਿੰਨ ਜੀਆਂ ਚ ਕੁਝ ਨਹੀਂ ਹਜੇ ਤੱਕ ਇਹੋ ਜੀ ਕੋਈ ਚੀਜ਼ ਨਹੀਂ ਸਾਹਮਣੇ ਆਈ ਕਿ ਪਹਿਲਾਂ ਕੋਈ ਧਮਕੀ ਦਿੱਤੀ ਹੋਵੇ ਜਾਂ ਸੋਸ਼ਲ ਮੀਡੀਆ ਤੇ ਕੋਈ ਇਹਨਾਂ ਦੀ ਗੱਲਬਾਤ ਹੋਈ ਹੋਵੇ। ਨਾ ਹੀ ਸਾਡੇ ਕੋਲ ਇਹਦੇ ਬਾਰੇ ਹਜੇ ਤੱਕ ਕੋਈ ਕੰਪਲੇਂਟ ਆਈ ਸੀ। ਸਰ ਪਹਿਲਾਂ ਕਿਸੇ ਲੜਾਈ ਦਾ ਅਗਲੀ ਸ਼ਾਮ ਸੀ ਵੀ ਮੈਰੀ ਸੀਗੀ। 307 ਦੇ ਪਰਚੇ ਕੇ ਇਹਨਾਂ ਦੇ। ਸਰ ਮ੍ਰਿਤਕ ਬੋਲੋ ਵੀ ਨਹੀਂ ਹੈ ਜੀ ਸਮਝ ਕਿ ਗਵਾਹੀ ਦਿੱਤੀ ਸੀ ਕਿਸੇ ਕੇਸ ਨੂੰ ਲੈ ਕੇ ਕੋਵਿਡ ਕੇ ਡੈਥ ਦਾ। ਨਹੀਂ ਹਜੇ ਤੱਕ ਦੇਖੋ ਇਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਕੀ ਕਾਰਨ ਸੀਗੇ ਬਟ ਜਿਹੜਾ ਹਜੇ ਤੱਕ ਪ੍ਰੀਲੀਮਿਨਰੀ ਸਾਡੇ ਕੋਲ ਕਾਰਨ ਆਇਆ ਹੋ ਮੈਂ ਤੁਹਾਨੂੰ ਦੱਸ ਦ। ਜੇ ਕੋਈ ਐਡੀਸ਼ਨਲ ਕੋਈ ਕਾਰਨ ਹੋਊਗਾ ਉਹ ਇਨਵੈਸਟੀਗੇਸ਼ਨ 'ਚ ਸਾਹਮਣੇ ਆਜੂਗਾ ਕਿ ਜੇ ਕੋਈ ਹੋਰ ਵੀ ਕੋਈ ਕਾਰਨ ਸੀਗਾ ਕਿ ਜਿਹਦੇ ਕਰਕੇ ਇਹਨਾਂ ਦੀ ਆਪਸ 'ਚ ਦੁਸ਼ਮਣੀ ਹੋਈ ਸਰ ਵਿਸ਼ਾਲ ਦੀ ਪਰਿਵਾਰ ਦੇ ਲੋਕ ਇਹ ਕਹਿ ਗਏ ਸੀ ਕਿ ਵਿਸ਼ਾਲ ਲੈ ਕੇ ਹੀ ਹੈ ਜੀ ਵਿਸ਼ਾਲ ਦੀ ਕੋਈ ਆਈ ਨਹੀਂ ਨਹੀਂ ਵਿਸ਼ਾਲ ਦੀ ਇਹਦੇ 'ਚ ਹਜੇ ਤੱਕ ਕੋਈ ਸ਼ਮੂਲੀਅਤ ਨਹੀਂ ਆਈ ਵਿਸ਼ਾਲ ਬਾਈਕ ਚਲਾ ਰਿਹਾ ਸੀਗਾ ਸੋ ਉਸ ਵੇਲੇ ਪਿੱਛੇ ਬੈਠਾ ਸੀ ਕਰਨ ਜਿਹੜਾ ਮ੍ਰਿਤਕ ਹੈ ਬਟ ਹਜੇ ਤੱਕ ਇਨਵੈਸਟੀਗੇਸ਼ਨ 'ਚ ਵਿਸ਼ਾਲ ਦੀ ਕੋਈ ਸ਼ਮੂਲੀਅਤ ਨਹੀਂ ਆਈ ਬਟ ਉਹਦਾ ਰੋਲ ਐਗਜ਼ਾਮਨ ਕੀਤਾ ਜਾ ਰਿਹਾ ਹੈ ਜੋਦੀ ਵੀ ਕੋਈ ਸ਼ਮੂਲੀਅਤ ਹੋਊਗੀ ਤੇ ਉਸ ਸਾਬ ਨਾਲ ਕਾਰਵਾਈ ਕੀਤੀ ਜਾਵੇ। ਲੜਕੀ ਦੇ ਇਲਾਵਾ ਇਹ ਆਪਸ ਵਿੱਚ ਐਸੇ ਨੌਨ ਸੀਗੇ ਕਿ ਕੁੱਝ ਨਹੀਂ। ਹਾਂ ਨੌਨ ਸੀਗੇ। ਨੌਨ ਸੀਗੇ। ਪਰ ਉਹਦੀ ਮਦਰ ਦਾ ਕਹਿਣਾ ਕਿ ਵਿਸ਼ਾਲ ਉਹਦੇ ਤੋਂ ਬਾਰ-ਬਾਰ ਪੈਸੇ ਦੀ ਮੰਗ ਕਰ ਰਿਹਾ ਸੀ ਕਾਫੀ ਦੇਰ ਤੋਂ। ਨਹੀਂ ਉਹਨਾਂ ਦੀ ਮਦਰ ਦੇ ਜਿਹੜੇ ਵੀ ਕੋਈ ਸ਼ੰਕੇ ਹੈ ਜਾਂ ਕੋਈ ਚੀਜ਼ ਹੈ ਜਿਹੜੀ ਉਹ ਚਾਹੁੰਦੇ ਨੇ ਕਿ ਇਨਵੈਸਟੀਗੇਟ ਹੋਵੇ ਤੇ ਤਫਤੀਸ਼ ਤੇ ਲਿਆਂਦੀ ਜਾਵੇ। ਉਹਨੂੰ ਡੂੰਘਾਈ ਨਾਲ ਤਫਤੀਸ਼ ਕੀਤੀ ਜਾਊਗੀ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਸੀਨੀਅਰ ਆਫੀਸਰਸ ਦੀ ਇਹਦੀ ਟੀਮ ਹੈ ਜਿਹੜੀ ਇਨਵੈਸਟੀਗੇਟ ਕਰ ਰਹੀ ਹੈ। ਸੋ ਜਿਹੜਾ ਵੀ ਕੋਈ ਇਹੋ ਜਿਹਾ ਐਂਗਲ ਹੋਊਗਾ ਉਹਨਾਂ ਨੂੰ ਲੱਗਦਾ ਹੈ ਕਿ ਇਹਦੇ 'ਚ ਤਫਤੀਸ਼ ਚ ਲਿਆਣਾ ਬੰਦਾ ਉਹਨੂੰ ਤਫਤੀਸ਼ ਗਹਿਰਾਈ ਨਾਲ ਕਰਕੇ ਵਿਲਨ ਸ਼ੋਰ ਕੇ ਜਿਹੜੇ ਵੀ ਦੋਸ਼ੀ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ। ਸ੍ਰੀ ਅਖੀਸੇ ਹੋਰ ਕੋਈ ਬੰਦਾ ਸੀਸੀਟੀਵੀ ਵੀਡੀਓ ਕਾਲ ਵੀ ਲਾਈਵ ਦਿਖਾ ਰਿਹਾ ਹੁੰਦਾ ਨਹੀਂ ਹਜੇ ਤੱਕ ਇਹੋ ਜਿਹੀ ਕੋਈ ਚੀਜ਼ ਨਹੀਂ ਆਈ ਬਟ ਮੈਂ ਇਹ ਜ਼ਰੂਰ ਵਾਰਨਿੰਗ ਦੇਣੀ ਚਾਹੂੰਗਾ ਸਾਰਿਆਂ ਨੂੰ ਕਿ ਜੇ ਕੋਈ ਇਹੋ ਜਿਹਾ ਕੋਈ ਕ੍ਰਾਈਮ ਹੁੰਦਾ ਕੋਈ ਪੈਟੀ ਕ੍ਰਾਈਮ ਕੋਈ ਸਨੇਚਿੰਗ ਕੋਈ ਚੋਰੀ ਹੁੰਦੀ ਹੈ ਜਾਂ ਕੋਈ ਇਹੋ ਜਿਹਾ ਵਾਇਲੈਂਟ ਕ੍ਰਾਈਮ ਹੁੰਦਾ ਤੇ ਉਹਨਾਂ ਦੇ ਖਿਲਾਫ ਸ਼ਕਤੀ ਨਾਲ ਨਜਿੱਠਿਆ ਜਾਊਗਾ ਐਂਡ ਹਾਰਸ਼ ਤੋਂ ਹਾਰਸ਼ ਸੈਕਸ਼ਨ ਪੁਲਿਸ ਵੱਲੋਂ ਲਿਆ ਜਾਊਗਾ ਇਹ ਪਲਾਂਟ ਮਟਰ ਸੀਗਾ ਜਾਂ ਉਸੇ ਸਰਾਂਲੀ ਪਲਾਂਟ ਮਟਰ ਸੀ ਪਲਾਂਟ ਮਟਰ ਸੀ